ਆਹ ਗੱਡੀ ਕਿਹਦੀ ਆ? ਗੱਡੀ ਦਾ ਨੰਬਰ ਨੋਟ ਕਰ ਲਿਆ ਕਰ, ਮਾੜਾ ਨਿਗਾਹ ਰੱਖਿਆ ਕਰ। ਦੇਖੀ, ਦੇਖੀ, ਦੇਖੀ ਵੀਰੇ, ਦੇਖੀ, ਦੇਖੀ, ਆ ਕੀ
ਇੱਕ ਤਾਂ ਮਨਕੀਰਤ ਪਹਿਲਾਂ ਹੀ ਬੁਲਟ ਪ੍ਰੂਫ ਗੱਡੀ ਦੇ ਵਿੱਚ ਬੈਠਿਆ ਹੀ ਨਹੀਂ। ਜਦੋਂ ਹੀ ਗਲਤ ਗੱਡੀਆਂ ਆਈਆਂ, ਮਨਕੀਰਤ ਨੇ ਵਾਇਰਲੈਸ ਰਾਹੀਂ ਥਾਣੇਦਾਰ ਨੂੰ ਪੁੱਛਿਆ ਕਿ ਇਹੀ ਲਾਪਰਵਾਹੀ ਪਹਿਲਾਂ ਇੱਕ ਪੰਜਾਬ ਦਾ ਬਹੁਤ ਵੱਡਾ ਹੀਰਾ ਖੋਹ ਚੁੱਕੀ ਆ ਸਾਡੇ ਤੋਂ। ਮਨਕੀਰਤ ਵਰਗੇ ਸੁਲਝੇ ਹੋਏ ਬੰਦੇ ਨੇ ਕਿਉਂ ਕੀਤੀ ਐਡੀ ਵੱਡੀ ਗਲਤੀ? ਹੁਣ ਲਾਈਵ ਵੀਡੀਓ ਦੇਖ ਲਿਓ ਸਾਰੀ, ਮਨਕੀਰਤ ਦੀ ਗੱਡੀ ਦੇ ਵਿੱਚੋਂ ਹੀ ਸਾਰੀ ਫੁਟੇਜ ਆਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ mankirat aulakh ਹੜ੍ਹ ਪੀੜਤਾਂ ਦੀ ਤਨੋਂ ਮਨੋਂ ਧਨੋਂ ਬਹੁਤ ਹੀ ਰੂਹ ਤੋਂ ਸੇਵਾ ਕਰ ਰਿਹਾ ਹੈ ਤੇ ਦਿਨ ਰਾਤ ਇੱਕ ਕੀਤਾ ਪਿਆ ਹੈ ਉਸਨੇ। ਪਰ ਬੀਤੀ ਰਾਤ ਕੁਝ ਅਜਿਹਾ ਹੋਇਆ ਜਿਸ ਨੂੰ ਦੇਖ ਸੁਣ ਕੇ ਤੁਸੀਂ ਵੀ ਘਬਰਾ ਜਾਓਗੇ ਤੇ ਵਾਹਿਗੁਰੂ ਦੇ ਮੂਹਰੇ ਅਰਦਾਸ ਹੀ ਕਰੋਗੇ ਕਿ ਅਜਿਹਾ ਭਾਣਾ ਦੁਬਾਰਾ ਨਾ ਵਾਪਰੇ, ਜੋ ਕਿ ਪਹਿਲਾਂ ਇੱਕ ਭਾਣਾ ਵਾਪਰ ਚੁੱਕਿਆ ਹੈ, ਜਿਸ ਦੇ ਵਿੱਚੋਂ ਹਲੇ ਵੀ ਉਹਨਾਂ ਦਾ ਪਰਿਵਾਰ ਤੇ ਉਸ ਦੇ ਚਾਹੁਣ ਵਾਲੇ ਬਾਹਰ ਨਹੀਂ ਆ ਸਕੇ। mankirat aulakh ਕਿਸੇ ਲੋੜਵੰਦ ਪਰਿਵਾਰ ਦੀ ਸਹਾਇਤਾ ਕਰਨ ਤੋਂ ਬਾਅਦ ਦੇਰ ਰਾਤ ਵਾਪਸ ਆ ਰਿਹਾ ਸੀ ਤੇ ਉਸ ਦੀ ਇੰਟਰਵਿਊ ਚੱਲ ਰਹੀ ਸੀ। ਇੱਕ ਇੰਟਰਵਿਊ ਲੈਣ ਵਾਲੀ ਭੈਣ ਵੀ ਉਸ ਦੇ ਨਾਲ ਗੱਡੀ ਦੇ ਵਿੱਚ ਬੈਠੀ ਸੀ। ਪਰ ਮਨਕੀਰਤ ਨੇ ਇੱਕ ਵੱਡੀ ਗਲਤੀ ਉਹੀ ਕੀਤੀ ਜੋ ਪਹਿਲਾਂ ਸਿੱਧੂ ਵੀ ਕਰ ਚੁੱਕਿਆ ਸੀ। ਮਨਕੀਰਤ ਆਪਣੀ ਬੁਲਟ ਪ੍ਰੂਫ ਗੱਡੀ ਦੇ ਵਿੱਚ ਤਾਂ ਬੈਠਿਆ ਨਹੀਂ, ਉਹ ਇੱਕ ਨਾਰਮਲ ਗੱਡੀ ਦੇ ਵਿੱਚ ਬੈਠਿਆ ਤੇ ਜਦੋਂ ਹੀ ਰਸਤੇ ਦੇ ਵਿੱਚ ਆ ਰਹੇ ਸੀ ਤਾਂ ਕੁਝ ਓਪਰੀਆਂ ਗੱਡੀਆਂ, ਗਲਤ ਬੰਦਿਆਂ ਦੀਆਂ ਗੱਡੀਆਂ ਨੇ ਟਰੈਪ ਵਾਂਗੂ ਲਾਉਣਾ ਸ਼ੁਰੂ ਕੀਤਾ। ਤਾਂ ਜਦੋਂ ਗੱਡੀਆਂ ਦੀਆਂ ਬ੍ਰੇਕਾਂ ਵੱਜੀਆਂ ਤਾਂ ਮਨਕੀਰਤ ਨੇ ਵਾਇਰਲੈਸ ਦੇ ਉੱਪਰ ਪੁਲਿਸ ਇੰਸਪੈਕਟਰ ਜਾਂ ਕੋਈ ਥਾਣੇਦਾਰ ਜੋ ਵੀ ਸਿਕਿਉਰਿਟੀ ਦੇ ਵਿੱਚ ਸੀ, ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ। ਤਾਂ ਇੱਕ ਵਾਰ ਤਾਂ ਸਾਰੇ ਘਬਰਾ ਗਏ ਸੀ, ਪਰ ਇਸ ਦੇ ਵਿੱਚ ਦੇਖਣ ਵਾਲੀ ਗੱਲ ਇਹ ਰਹੀ, mankirat aulakh ਕਹਿੰਦਾ ਠੀਕ ਹੈ ਥ੍ਰੈਟ ਆਉਂਦੇ ਨੇ, ਥ੍ਰੈਟਾਂ ਨੂੰ ਥ੍ਰੈਟਾਂ ਵਾਂਗ ਹੀ ਲੈ ਰਹੇ ਹਾਂ, ਪਰ ਡਰਦੇ ਡੁਰਦੇ ਨਹੀਂ ਕਿਸੇ ਤੋਂ, ਕਿਉਂਕਿ ਜਿਹੜਾ ਇਹ ਦਸਾਂ ਨੌਹਾਂ ਦੀ ਕਿਰਤ ਕਮਾਈ ਨਾਲ ਕਮਾਇਆ ਪੈਸਾ ਇਹ ਅੱਜ ਜਿੱਥੇ ਲੱਗ ਰਿਹਾ ਉੱਥੇ ਲੱਗਣਾ ਚਾਹੀਦਾ, ਜਾਂ ਫਿਰ ਉਹ ਆਪਣੇ ਲਈ ਆਪਣੇ ਪਰਿਵਾਰ ਲਈ ਕਮਾ ਰਿਹਾ। ਆਪਣੀ ਮਿਹਨਤ ਦੀ ਕਮਾਈ ਉਹ ਕਿਸੇ ਇਹੋ ਜਿਹੇ ਬੰਦਿਆਂ ਨੂੰ ਕਿਵੇਂ ਦੇ ਦੇਵੇ ਜਿਨ੍ਹਾਂ ਨੇ ਉਹੀ ਪੈਸੇ ਦੇ ਹਥਿਆਰ ਖਰੀਦਣੇ ਨੇ ਤੇ ਕਿਸੇ ਨਾ ਕਿਸੇ ਦੀ ਜਾਨ ਲੈਣੀ ਹੁੰਦੀ ਆ ਜਾਂ ਫਿਰ ਫਿਰੌਤੀਆਂ ਮੰਗਣੀਆਂ ਹੁੰਦੀਆਂ ਨੇ।
ਆਹ ਗੱਡੀ ਕਿਹਦੀ ਆ? ਗੱਡੀ ਦਾ ਨੰਬਰ ਨੋਟ ਕਰ ਲਿਆ ਕਰ, ਮਾੜਾ ਨਿਗਾਹ ਰੱਖਿਆ ਕਰ। ਦੇਖੀ, ਦੇਖੀ, ਦੇਖੀ ਵੀਰੇ, ਦੇਖੀ, ਦੇਖੀ, ਆ ਕੀ ਹੋ ਗਿਆ?
ਗੱਡੀ ਹੈ ਜੀ, ਰਸਤਾ ਬੰਦ ਆ, ਪਰਲੀ ਸਾਈਡ ਜਾਣਾ ਪੈਣਾ।
ਆਪਾਂ ਨਾ ਇੰਟਰਵਿਊ ਕਰਨ ਦੇ ਚੱਕਰ 'ਚ ਨਾ ਆਪਾਂ ਬਹਿ ਵਿਦਆਊਟ ਬੁਲਟ ਪ੍ਰੂਫ ਗਏ, ਅੱਗੇ ਬੁਲਟ ਪ੍ਰੂਫ 'ਚ ਬਹਿ।
ਗੱਡੀ ਰੁਕ ਜਾਂਦੀ ਹੈ ਜਾਂ ਰਸਤਾ ਕੋਈ ਹੋ ਜਾਂਦਾ ਹੈ, ਕੁਝ ਹੁੰਦਾ ਹੈ, ਬੇਚੈਨੀ ਹੁੰਦੀ ਹੈ?
ਨਾ, ਬੇਚੈਨੀ ਬਚੂਨੀ ਕੀ ਆ, ਬਸ ਆਇਆ ਵੀ ਬੁਲਟ ਪ੍ਰੂਫ 'ਚ ਨਹੀਂ ਬੈਠੇ, ਵੀ ਟਰੈਪ ਨਾ ਲੱਗਾ ਹੋਵੇ, ਬਸ ਆਹੀ ਚੀਜ਼ ਦਾ ਥੋੜਾ। ਗੱਡੀਆਂ ਦੇਖੀ ਕੀ ਹੈ ਸਿਸਟਮ। ਥਾਣੇਦਾਰ ਅੰਕਲ, ਗੱਲ ਕੀ ਹੈ ਯਾਰ? ਹਲੋ, ਗੱਡੀ ਦੂਜੀ ਹੋਈ। ਹਾਂ, ਹਾਂ, ਓਕੇ, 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 ਓਕੇ। ਨਹੀਂ, ਮੈਸੇਜ ਆਇਆ, ਕਹਿੰਦਾ ਦੂਜੀ ਗੱਡੀ 'ਚ ਹੋ ਕੁਝ ਗਲਤ ਲੱਗੀ ਜਾਂਦਾ।
ਮਨਕੀਰਤ ਭਰਾ, ਤੂੰ ਬਹੁਤ ਹੀ ਸੋਹਣਾ ਕੰਮ ਕਰ ਰਿਹਾ। ਪਹਿਲਾਂ ਵੀ ਤੇਰੇ ਗਾਣੇ ਵੀ ਸੋਹਣੇ ਸੀ, ਤੂੰ ਇਨਸਾਨ ਵੀ ਸੋਹਣਾ ਤੇ ਤੂੰ ਕੰਮ ਵੀ ਸੋਹਣੇ ਕਰ ਰਿਹਾ, ਤੇ ਪ੍ਰਮਾਤਮਾ ਤੇਰੇ ਸਿਰ ਤੇ ਇਦਾਂ ਹੀ ਹੱਥ ਰੱਖੂਗਾ ਜਿੰਨਾ ਚਿਰ ਉਹਦਾ ਥਾਪੜਾ, ਨਾ ਡਰਨਾ ਨਾ ਡਰਨ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।